ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਸ ਪਾਵਨ ਪਵਿੱਤਰ ਪਲੰਘ ਦੇ, ਜਿਸ ਤੇ ਬੈਠ ਕੇ ਪ੍ਰਸ਼ਾਦੇ ਛਕਦੇ ਹੁੰਦੇ ਸਨ। ਅੱਜ ਉਸ ਛੱਤ ਦੇ ਵੀ ਦਰਸ਼ਨ ਕਰਾਉਣੇ ਆ, ਜਿਹੜੀ ਪੁਰਾਤਨ ਛੱਤ ਆ ਉਹਨਾਂ ਸਮਿਆਂ ਦੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਮਾਤਾ ਦੇਸਾਂ ਜੀ ਦੇ ਪਾਸ ਆਏ ਸਨ। ਤੇ ਮਾਤਾ ਦੇਸਾਂ ਜੀ ਤਕਰੀਬਨ ਹਰ ਰੋਜ਼ ਨੌਂ ਦਿਨ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪ੍ਰਸ਼ਾਦੇ ਛਕਾਉਂਦੇ ਹੁੰਦੇ ਸਨ। ਆ ਤੁਸੀਂ ਦੇਖ ਸਕਦੇ ਹੋ ਪੁਰਾਤਨ ਕੰਧ ਤੇ ਪੁਰਾਤਨ ਆ ਪਲੰਘ ਆ, ਜਿਸ ਤੇ ਬੈਠ ਕੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸ਼ਾਦੇ ਛਕਦੇ ਹੁੰਦੇ ਸਨ। ਆ ਤੁਸੀਂ ਦੇਖ ਸਕਦੇ ਹੋ ਇਹ ਪੁਰਾਤਨ ਪਲੰਘ ਆ, ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਜਿਹੜਾ ਵਾਣ ਆ, ਇਹ ਦੁਬਾਰਾ ਜਿਹੜਾ ਇਹ ਇਸ ਇੱਥੇ ਬੁਣਿਆ ਗਿਆ, ਇਹਦੇ ਵੀ ਆਪ ਜੀ ਨੂੰ ਅੰਦਰ ਦਰਸ਼ਨ ਕਰਵਾਵਾਂਗੇ। ਇਹ ਪੁਰਾਤਨ ਕੰਧ ਆ ਜਿਹੜੀ ਹੁਣ ਵੀ ਕੱਚੀ ਹੈ ਤੇ ਬਹੁਤ ਇੱਥੇ ਠੰਡਕ ਆ, ਕੋਈ ਗਰਮੀ ਨਹੀਂ ਹੈ। ਇਸ ਸਥਾਨ ਤੇ ਜਦੋਂ ਅਸੀਂ ਆਏ ਹੋਏ ਆ ਤੇ ਬਹੁਤ ਆਨੰਦ ਆ ਰਿਹਾ ਦਰਸ਼ਨਦਾਰੇ ਕਰਕੇ। ਤੇ ਇਹ ਜਿਹੜੀ ਛੱਤ ਤੁਸੀਂ ਦਰਸ਼ਨ ਕਰ